ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਸਵੇਰੇ ਮੇਰੀ ਤਬੀਅਤ ਠੀਕ ਨਹੀਂ ਸੀ ਤੇ ਇਸ ਕਰਕੇ ਸਵੇਰ ਦਾ ਕੋਈ ਵੀ ਮੈਂ ਕਲਿੱਪ ਲੈ ਨਹੀਂ ਪਾਈ। ਫਿਰ ਮੈਂ ਚਾਰ ਘੰਟੇ ਦੀ ਰੈਸਟ ਕੀਤੀ। ਰੈਸਟ ਕਰਨ ਤੋਂ ਬਾਅਦ ਦੁਬਾਰਾ ਆ ਗਈ ਮੈਂ ਆਪਣੇ ਕੰਮਾਂ ਕਾਰਾਂ ਤੇ। ਰਾਤ ਦੀ ਰੋਟੀ ਪਾਣੀ ਦਾ ਕੰਮ ਮੈਂ ਜਲਦੀ ਖਤਮ ਕਰ ਲੈਂਦੀ ਹਾਂ, ਕਿਉਂਕਿ ਮੈਨੂੰ ਇੱਦਾਂ ਹੁੰਦਾ ਕਿ ਮੈਂ ਵੀਰ ਨੂੰ ਵੀ ਥੋੜ੍ਹਾ ਬਹੁਤਾ ਟਾਈਮ ਦੇ ਸਕਾਂ, ਕਿਉਂਕਿ ਆਪਾਂ ਲੇਡੀ ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਲੱਗੇ ਰਹਿੰਦੇ ਹਾਂ, ਆਪਾਂ ਨੂੰ ਸਭ ਚੀਜ਼ਾਂ ਮੇਨਟੇਨ ਕਰਕੇ ਰੱਖਣੀਆਂ ਪੈਂਦੀਆਂ ਨੇ। ਲਓ ਜੀ, ਇੱਥੇ ਟਾਈਮ ਹੋ ਚੁੱਕਿਆ ਸਾਢੇ ਪੰਜ ਵਜੇ ਦਾ। ਇੱਥੇ ਮੈਂ ਰੱਖ ਰੱਖੀ ਜੀ ਸਬਜ਼ੀ। ਕੱਦੂ ਤੋਰੀਆਂ ਖਾ ਖਾ ਕੇ ਮੇਰਾ ਮਨ ਭਰ ਗਿਆ ਅਤੇ ਮੈਂ ਅੱਜ ਸੋਚਿਆ ਕਿਉਂ ਨਾ ਅੱਜ ਮੈਂ ਆਲੂ ਮਟਰ ਦੀ ਸਬਜ਼ੀ ਬਣਾਵਾਂ। ਇੱਧਰ ਮੈਂ ਆਲੂ ਅਤੇ ਮਟਰ ਨੂੰ ਤਿੰਨ ਤੋਂ ਚਾਰ ਵਾਰ ਵਾਸ਼ ਕੀਤਾ। ਸਾਨੂੰ ਚਾਹੀਦਾ ਕਿ ਕੋਈ ਵੀ ਸਬਜ਼ੀ ਬਣਾਉਣ ਤੋਂ ਪਹਿਲਾਂ, ਚਾਹੇ ਕਿੰਨੀ ਵੀ ਆਪਾਂ ਨੂੰ ਕਾਹਲੀ ਹੋਵੇ, ਪਰ ਆਪਾਂ ਨੂੰ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਚਾਹੀਦਾ, ਕਿਉਂਕਿ ਇਹ ਹੈਬਿਟ ਆਪਾਂ ਨੂੰ ਬਣਾ ਕੇ ਰੱਖਣੀਆਂ ਚਾਹੀਦੀਆਂ ਨੇ। ਦੁਪਹਿਰ ਟਾਈਮ ਵਾਲੇ ਬਰਤਨ ਮੈਂ ਇਕੱਠੇ ਕਰਕੇ ਰੱਖ ਦਿੱਤੇ ਸੀ ਅਤੇ ਹੁਣ ਮੈਂ ਇਹਨਾਂ ਨੂੰ ਵੀ ਕਰ ਦਿੰਦੀ ਹਾਂ ਸਾਫ਼। ਸਾਡੀ ਕਿਚਨ ਦੇ ਵਿੱਚ ਇੱਕ ਵਾਸ਼ ਬੇਸ਼ਨ ਆ ਅਤੇ ਉਹਦੇ ਕਰਕੇ ਮੈਨੂੰ ਬਹੁਤ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ, ਕਿਉਂਕਿ ਪਾਣੀ ਇੱਧਰ ਉੱਧਰ ਖਿਲਰਦਾ ਰਹਿੰਦਾ ਹੈ ਅਤੇ ਰਿਸਦਾ ਰਹਿੰਦਾ ਆ, ਅਤੇ ਵੀਰ ਵਾਰ-ਵਾਰ ਕਿਚਨ ਦੇ ਵਿੱਚ ਆਉਂਦੀ ਜਾਂਦੀ ਰਹਿੰਦੀ ਹੈ, ਕਦੇ ਕੁਛ ਕਦੇ ਕੁਛ ਕਰਨ, ਅਤੇ ਮੈਨੂੰ ਵੀ ਇੱਦਾਂ ਡਰ ਰਹਿੰਦਾ ਹੈ ਕਿਤੇ ਉਹ ਡਿੱਗ ਨਾ ਜਾਵੇ। ਫਿਰ ਮੈਨੂੰ ਵਾਰ-ਵਾਰ ਇਹਨੂੰ ਨੀਟ ਐਂਡ ਕਲੀਨ ਕਰਨਾ ਪੈਂਦਾ ਆ। ਅਤੇ ਮਾਵਾਂ ਨੂੰ ਤਾਂ ਪਤਾ ਹੀ ਹੈ ਤੁਹਾਨੂੰ, ਬੱਚਿਆਂ ਦਾ ਫਿਕਰ ਰਹਿੰਦਾ ਆ। ਸਬਜ਼ੀ ਵੀ ਆਪਣੀ ਬਣ ਕੇ ਹੋ ਗਈ ਤਿਆਰ। ਲਓ ਜੀ, ਇੱਧਰ ਵੀਰ ਮੈਡਮ ਨੂੰ ਲੱਗੀ ਸੀ ਭੁੱਖ ਅਤੇ ਹੁਣ ਮੈਂ ਉਸ ਨੂੰ ਸੇਬ ਕੱਟ ਕੇ ਦਿੰਦੀ ਹਾਂ, ਅਤੇ ਵੈਸੇ ਤਾਂ ਉਸ ਨੂੰ ਦਲੀਆ ਵਗੈਰਾ ਵੀ ਦੇ ਦਿੰਦੇ ਹਾਂ। ਮੈਨੂੰ ਐਵੇਂ ਹੁੰਦਾ ਕਿ ਜਿੰਨਾ ਆਪਾਂ ਉਸਨੂੰ ਫਰੂਟਸ ਵਗੈਰਾ ਦੇਈਏ ਤਾਂ ਜ਼ਿਆਦਾ ਵਧੀਆ ਰਹਿੰਦਾ ਹੈ, ਬੱਚੇ ਦੀ ਹੈਲਥ ਵੀ ਵਧੀਆ ਰਹਿੰਦੀ ਆ। ਵੈਸੇ ਤਾਂ ਉਹ ਚਿਪਸ ਵਗੈਰਾ ਮੰਗਦੀ ਰਹਿੰਦੀ ਹੈ ਆਪਣੇ ਪਾਪਾ ਤੋਂ ਵੀ ਚਿਪਸ ਵਗੈਰਾ ਲਿਆ ਦਿਓ, ਬਟ ਮੈਂ ਕਈ ਵਾਰ ਮਨਾ ਕਰ ਦਿੰਦੀ ਹਾਂ ਵੀ ਇਹ ਹਜੇ ਬਹੁਤ ਜ਼ਿਆਦਾ ਛੋਟੀ ਹੈ। ਮੈਨੂੰ ਇੱਦਾਂ ਹੁੰਦਾ ਵੀ ਆਪਾਂ ਫਰੂਟਸ ਵਗੈਰਾ ਖਵਾਈਏ ਤਾਂ ਵਧੀਆ ਰਹਿੰਦਾ ਆ। ਅਤੇ ਹੁਣ ਇੱਥੇ ਜੀ ਟਾਈਮ ਹੋ ਚੁੱਕਿਆ ਹੈ ਸਾਢੇ ਛੇ ਵਜੇ ਦਾ ਅਤੇ ਵੀਰ ਨੂੰ ਮੈਂ ਕੱਟ ਕੇ ਖਵਾ ਰਹੀ ਹਾਂ ਜੀ ਸੇਬ। ਜੀ ਟਾਈਮ ਇੱਥੇ ਹੋ ਚੁੱਕਿਆ ਸੱਤ ਵਜੇ ਦਾ ਅਤੇ ਹੁਣ ਮੈਂ ਆਟਾ ਗੁੰਨ੍ਹਦੀ ਹਾਂ। ਅਗਰ ਕੋਈ ਵੀ ਚੈਨਲ ਦੇ ਵਿੱਚ ਨਿਊ ਮੈਂਬਰ ਆਉਂਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਸੀਂ ਵੀ ਮੈਨੂੰ ਸਪੋਰਟ ਕਰਿਆ ਕਰੋ ਤਾਂ ਕਿ ਮੈਨੂੰ ਵੀ ਹੌਸਲਾ ਮਿਲੇ ਅਤੇ ਮੈਂ ਨਵੇਂ ਨਵੇਂ ਬਲੌਗ ਲੈ ਕੇ ਆਵਾਂ ਤੁਹਾਡੇ ਵਾਸਤੇ। ਗੁੰਨਣ ਤੋਂ ਬਾਅਦ ਲਓ ਜੀ, ਇੱਥੇ ਮੈਂ ਗ੍ਰਾਈਂਡ ਕਰ ਲਿਆ ਸੀ ਚੌਲਾਂ ਨੂੰ ਅਤੇ ਇਹ ਆਪਾਂ ਹੋਮ ਰੈਮਡੀ ਬਣਾਈ ਹੈ, ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਹੋਣਾ।
ਮੈਂ ਤਵੇ ਨੂੰ ਧੋ ਕੇ ਰੱਖ ਦਿੱਤਾ ਸੀ। ਲਓ ਜੀ, ਇੱਧਰ ਮੈਂ ਕਰਦੀ ਹਾਂ ਥੋੜ੍ਹੀ ਬਹੁਤੀ ਕਲੀਨਿੰਗ ਸਲੈਬ ਦੀ, ਫਿਰ ਉਸ ਤੋਂ ਬਾਅਦ ਮੈਂ ਬਣਾਵਾਂਗੀ ਰੋਟੀ। ਇੱਥੇ ਮੈਂ ਲੱਗੀ ਸੀ ਰੋਟੀ ਬਣਾਉਣ, ਇੰਨੇ ਨੂੰ ਮੰਮੀ ਆ ਗਏ ਸੀਗੇ ਰੋਟੀ ਲੈਣ ਵਾਸਤੇ, ਉਹਨਾਂ ਨੂੰ ਲੱਗੀ ਸੀ ਭੁੱਖ। ਜਦੋਂ ਮੈਂ ਰੋਟੀ ਬਣਾਉਣ ਲੱਗਦੀ ਹਾਂ ਤਾਂ ਮੰਮੀ ਨੂੰ ਕਹਿ ਦਿੰਦੀ ਹਾਂ ਵੀ ਤੁਸੀਂ ਰੋਟੀ ਗਰਮਾ ਗਰਮ ਖਾ ਲਓ। ਅਤੇ ਕਦੇ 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 ਮੌਸਮ ਠੰਡਾ ਹੋ ਜਾਂਦਾ ਹੈ, ਕਦੇ ਕਦੇ ਸ਼ਾਮ ਨੂੰ ਕਿਚਨ ਦੇ ਵਿੱਚ ਇੰਨੀ ਗਰਮੀ ਹੁੰਦੀ ਹੈ ਕਿ ਖੜ੍ਹਿਆ ਵੀ ਨਹੀਂ ਜਾਂਦਾ। ਅੱਜ ਵੀ ਸ਼ਾਮ ਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ ਮੈਨੂੰ ਰੋਟੀ ਬਣਾਉਂਦੇ ਹੋਏ। ਰੋਟੀ ਵਗੈਰਾ ਬਣਾਉਣ ਤੋਂ ਬਾਅਦ ਮੈਂ ਇੱਧਰ ਮੰਮੀ ਹੋਰਾਂ ਨਾਲ ਗੱਲਾਂ ਮਾਰਨ ਲੱਗੀ ਪਈ ਸੀ ਅਤੇ ਇੰਨੇ ਨੂੰ ਦੀਪ ਜੀ ਵੀ ਆ ਗਏ ਸੀ ਮੋਮੋਜ਼ ਲੈ ਕੇ ਮੇਰੇ ਲਈ। ਮੈਨੂੰ ਮੋਮੋਜ਼ ਖਾਣੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ, ਬਟ ਵੀ ਟਾਈਮ ਮੈਨੂੰ ਇੱਦਾਂ ਹੁੰਦਾ ਸੀ ਮੈਂ ਮੋਮੋਜ਼ ਖਾਵਾਂ ਵੀ ਨਾ, ਪਤਾ ਨਹੀਂ ਕੀ ਪ੍ਰੋਬਲਮ ਸੀ ਉਦੋਂ। ਅਤੇ ਹੁਣ ਕਰੰਚੀ ਮੋਮੋਜ਼ ਨੂੰ ਛਕਣ ਤੋਂ ਬਾਅਦ ਅਤੇ ਮੈਂ ਆ ਗਈ ਸੀ ਕਿਚਨ ਦੇ ਵਿੱਚ। ਕਿਚਨ ਦੀ ਸਲੈਬ ਨੂੰ ਕਰਦੀ ਹੁਣ ਮੈਂ ਥੋੜ੍ਹਾ ਬਹੁਤਾ ਸਾਫ਼, ਇਹਦੇ ਉੱਪਰ ਥੋੜ੍ਹਾ ਬਹੁਤਾ ਆਟਾ ਖਿਲਰਿਆ ਪਿਆ ਸੀ ਅਤੇ ਨਾਲ ਦੀ ਨਾਲ ਮੈਂ ਹੁਣ ਕਰ ਦਿੰਦੀ ਹਾਂ ਇਹਨੂੰ ਕਲੀਨ। ਜੀ ਤੁਸੀਂ ਵੀ ਮੈਨੂੰ ਫੁੱਲ ਸਪੋਰਟ ਕਰਿਆ ਕਰੋ ਤਾਂ ਕਿ ਮੈਨੂੰ ਵੀ ਹੌਸਲਾ ਮਿਲੇ ਵੀ ਮੈਂ ਵੀ ਤੁਹਾਡੇ ਵਾਸਤੇ ਨਵੇਂ ਨਵੇਂ ਬਲੌਗ ਲੈ ਕੇ ਆਵਾਂ। ਅਤੇ ਕਈ ਵਾਰੀ ਮੈਂ ਵੀ ਥੱਕ ਹਾਰ ਜਾਂਦੀ ਹਾਂ, ਫਿਰ ਮੈਨੂੰ ਇੱਦਾਂ ਹੁੰਦਾ ਵੀ ਛੱਡੋ, ਰਹਿਣ ਦਿਓ ਬਲੌਗ ਬਣਾਉਣ ਨੂੰ। ਪਰ ਕਈ ਵਾਰੀ ਮੈਨੂੰ ਇੱਦਾਂ ਹੁੰਦਾ ਵੀ ਚਲੋ ਆਪਣਾ ਇਹ ਕੰਮ ਹੈ, ਚਲੋ ਆਪਾਂ ਕਰ ਹੀ ਲੈਂਦੇ ਹਾਂ। ਦੇਖੋ, ਤੁਸੀਂ ਵੀ ਮੇਰੇ ਕਈ ਜਾਣੇ ਹੈਗੇ ਨੇ ਜਿਹੜੇ ਮੇਰੇ ਵਲੋਗਸ ਨੂੰ ਦੇਖਦੇ ਨੇ ਅਤੇ ਮੈਨੂੰ ਵੀ ਸਪੋਰਟ ਕਰਦੇ ਨੇ, ਅਤੇ ਮੈਂ ਉਹਨਾਂ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੀ। ਵੀ ਤੁਹਾਡਾ ਬਹੁਤ ਬਹੁਤ thank you ਕਰਦੀ ਹਾਂ ਤਾਂ ਕਿ ਤੁਸੀਂ ਵੀ ਆਪਣੇ ਕੀਮਤੀ ਸਮੇਂ ਦੇ ਵਿੱਚ ਸਮਾਂ ਕੱਢ ਕੇ ਮੇਰੇ ਵਲੋਗਸ ਨੂੰ ਦੇਖਦੇ ਹੋ ਅਤੇ ਮੈਨੂੰ ਵੀ ਸਪੋਰਟ ਕਰਦੇ ਹੋ। ਮਿੰਟ ਦੇ ਅੰਦਰ ਕਿਚਨ ਨੂੰ ਵੀ ਕਰ ਦਿੱਤਾ ਸੀ ਮੈਂਨੇ ਸਾਫ਼। ਇੱਧਰ ਮੈਂ ਸਬਜ਼ੀ ਨੂੰ ਗਰਮ ਹੋਣ ਲਈ ਰੱਖਿਆ ਹੋਇਆ ਸੀਗਾ ਤਾਂ ਕਿ ਜਿੰਨੇ 'ਚ ਮੈਂ ਕਲੀਨਿੰਗ ਕਰਦੀ ਓਨੇ ਦੇ ਵਿੱਚ ਮੈਂ ਸਬਜ਼ੀ ਨੂੰ ਨਾਲ ਦੀ ਨਾਲ ਗਰਮ ਕਰ ਲਵਾਂ। ਫਿਰ ਮੈਂ ਬਣਾਉਣ ਲੱਗੀ ਸੀ ਇੱਥੇ ਕੱਚੀ ਲੱਸੀ। ਮੈਨੂੰ ਰੋਟੀ ਨਾਲ ਕੱਚੀ ਲੱਸੀ ਪੀਣੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਰੋਟੀ ਖਾਂਦੇ ਖਾਂਦੇ ਮੈਂ ਦੋ ਤਿੰਨ ਗਲਾਸ ਕੱਚੀ ਲੱਸੀ ਦੀ ਪੀ ਜਾਂਦੀ ਹਾਂ। ਮੈਨੂੰ ਉਂਝ ਮੈਨੂੰ ਪਾਣੀ ਪੀਣਾ ਬਹੁਤ ਜ਼ਿਆਦਾ ਔਖਾ ਲੱਗਦਾ।
ਜੀ ਹੁਣ ਮੈਂ ਖੁਦ ਲਈ ਪਾਉਣੀ ਆ ਰੋਟੀ ਵਗੈਰਾ ਤੇ ਦੀਪ ਜੀ ਵੀ ਨਹਾ ਕੇ ਆ ਗਏ ਸੀ ਰੂਮ ਦੇ ਵਿੱਚ ਤੇ ਹੁਣ ਆਪਾਂ ਖਾਂਦੇ ਹਾਂ ਜੀ ਰੋਟੀ। ਅੱਜ ਸਬਜ਼ੀ ਦੇਖਦੇ ਹਾਂ ਕਿਵੇਂ ਦੀ ਬਣੀ ਆ। ਅੱਜ ਸਬਜ਼ੀ ਵਧੀਆ ਬਣੀ ਹੋਈ ਸੀ ਤੇ ਸਬਜ਼ੀ ਵਧੀਆ ਹੋਣ ਕਰਕੇ ਮੈਂ ਰੋਟੀ ਰੱਜ ਕੇ ਖਾ ਲਈ ਸੀਗੀ ਤੇ ਅਦਰਵਾਈਜ਼ ਮੈਂ ਦੋ ਤੋਂ ਤਿੰਨ ਰੋਟੀਆਂ ਮਸਾਂ ਖਾਂਦੀ ਹਾਂ। ਜੀ ਇੱਥੇ ਕਰਦੇ ਆਪਣੇ ਅੱਜ ਦੇ ਬਲੌਗ the and. ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਬਲੌਗ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।